ਹਾਂਜੀ ਚੇਅਰਮੈਨ ਸਾਹਿਬ, ਜਿਹੜੇ ਅੱਜ ਕੰਮ ਸ਼ੁਰੂ ਕਰਾਏ?
ਅੱਜ ਗਵਰਨਮੈਂਟ ਪੋਲੀਟੈਕਨੀਕਲ ਕਾਲਜ ਮਾਈ ਭਾਗੋ ਜੀ ਵਿਖੇ ਆਏ ਹਾਂ ਔਰ ਇੱਥੇ ਸਾਡੇ ਬਹੁਤ ਸਤਿਕਾਰਯੋਗ ਪ੍ਰਿੰਸੀਪਲ ਪਰਮਵੀਰ ਜੀ ਮੱਤੇਵਾਲ ਸਾਹਿਬ, ਇਹਨਾਂ ਨਾਲ ਹਮੇਸ਼ਾ ਹੀ ਮੁਲਾਕਾਤ ਹੁੰਦੀ ਰਹਿੰਦੀ ਹੈ। ਔਰ ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਨੂੰ ਇਹਨਾਂ ਦੀ ਸ਼ਲਾਘਾ ਕਰਾਂਗਾ ਕਿ ਇਹ ਬਹੁਤ ਹੀ ਹਿੰਮਤ ਨਾਲ, ਜ਼ੀਲ ਨਾਲ ਔਰ ਲਗਨ ਦੇ ਨਾਲ ਇਸ ਸੰਸਥਾ ਦੀ ਜਿਹੜੀ ਸੇਵਾ ਕਰ ਰਹੇ ਆ, ਔਰ ਇਹਨਾਂ ਵੱਲੋਂ ਜੋ ਵੀ ਸਾਨੂੰ ਹੁਕਮ ਹੁੰਦੇ ਨੇ, ਸਾਡੀ ਕੋਸ਼ਿਸ਼ ਹੁੰਦੀ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਪੂਰਾ ਕਰੀਏ। ਸੋ ਅੱਜ ਵੀ ਇੱਥੇ ਕੁਛ ਡਿਵੈਲਪਮੈਂਟ ਦੇ ਕੰਮ, ਜਿੱਥੇ ਕੋਈ ਸੈਰ ਵਾਸਤੇ ਟਰੈਕ ਬਣਨਾ ਵਾ ਜਾਂ ਕੋਈ ਜਿਮ ਇੱਕ ਚਾਹੀਦਾ ਸੀਗਾ, ਔਰ ਕੁਛ ਕਈ ਜਗ੍ਹਾ ਦੇ ਉੱਤੇ ਜਿੱਥੇ ਟਾਈਲਾਂ ਲੱਗਣ ਵਾਲੀਆਂ ਸੀ, ਉਸ ਕੰਮ ਦੀ ਅੱਜ ਇੱਥੋਂ ਸ਼ੁਰੂਆਤ ਕੀਤੀ ਔਰ ਮਹੂਰਤ ਕੀਤਾ ਵਾ, ਔਰ ਆਉਂਦੇ ਚੰਦ ਦਿਨਾਂ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਬਣ ਜਾਣਗੀਆਂ। ਔਰ ਇਕੱਲੇ ਇਸ ਕਾਲਜ ਦੇ ਸਟਾਫ ਨੂੰ ਜਾਂ ਸਟੂਡੈਂਟਸ ਨੂੰ ਨਹੀਂ ਫਾਇਦਾ ਹੋਏਗਾ, ਇਹ ਸਾਰੀ ਬਾਕੀ ਵਿਸੈਂਟੀ ਨੂੰ ਵੀ ਇੱਥੇ ਫਾਇਦਾ ਹੋਏਗਾ। ਇਹ ਸੈਂਟਰਲੀ ਲੋਕੇਟਡ ਇਹ ਕਾਲਜ ਆ ਔਰ ਬਹੁਤ ਸਾਰੇ ਲੋਕਾਂ ਨੂੰ ਇੱਥੇ ਸੈਰ ਦੀ ਔਰ ਹੋਰ ਸਹੂਲਤ ਮਿਲੇਗੀ। ਸੋ ਮੈਂ ਆਪਣੀ ਤਰਫੋਂ ਅੱਜ ਫਿਰ ਇਸ ਸੰਸਥਾ ਨੂੰ ਵਿਸ਼ਵਾਸ ਦਿਵਾਉਂਦਾ ਕਿ ਇਸ ਤੋਂ ਇਲਾਵਾ ਹੋਰ ਵੀ ਜਿੰਨੇ ਕੰਮ ਸਾਡੇ ਪਰਵਿਊ 'ਚ ਹੋਣਗੇ, ਜਿੰਨੇ ਅਸੀਂ ਕਰ ਸਕਦੇ ਹੋਵਾਂਗੇ, ਜੋ ਵੀ ਸਾਨੂੰ ਮੱਤੇਵਾਲ ਸਾਹਿਬ ਕਹਿਣਗੇ, ਉਹ ਅਸੀਂ ਕਰਕੇ ਦੇਵਾਂਗੇ। ਧੰਨਵਾਦ।
ਹਾਂਜੀ ਮੈਡਮ।
ਕੀ ਕਹਿਣਾ ਚਾਹੇਗਾ ਉਦਘਾਟਨ ਕੀਤੀ?
ਜਿਹੜਾ ਇੱਕ ਉਦਘਾਟਨ।
ਅੱਜ ਸਾਡੇ ਇਲਾਕੇ ਦੇ ਬਹੁਤ ਹੀ ਹਰਮਨ ਪਿਆਰੇ ਨੇਤਾ ਕਰਮਜੀਤ ਸਿੰਘ ਰਿੰਟੂ ਜੀ ਦੁਆਰਾ ਅਸੀਂ ਸਾਰੀ ਉਹਨਾਂ ਦੀ ਟੀਮ ਇੱਥੇ ਖੜ੍ਹੇ ਹਾਂ ਅਤੇ I T I college ਦੇ ਪ੍ਰਿੰਸੀਪਲ ਸਤਿਕਾਰਯੋਗ ਮੱਤੇਵਾਲ ਜੀ ਵੱਲੋਂ, ਮਤਲਬ ਇਹਨਾਂ ਨੂੰ ਇਹਨਾਂ ਨੇ ਕਿਹਾ ਸੀਗਾ ਕਿ ਕਾਲਜ ਨੂੰ ਇੱਕ ਟਰੈਕ ਦੀ, ਜਿੰਮ ਮਸ਼ੀਨ ਦੀ ਅਤੇ ਕੁਛ ਪਲਾਂਟੇਸ਼ਨ ਦੀ ਜ਼ਰੂਰਤ ਆ, ਅਤੇ ਉਸੇ ਹੀ ਤਹਿਤ ਅੱਜ ਮਾਨਯੋਗ ਚੇਅਰਮੈਨ ਸਾਹਿਬ ਨੇ ਇੱਥੇ ਉਦਘਾਟਨ ਕੀਤਾ ਅਤੇ ਬਹੁਤ ਜਲਦ ਇੱਥੇ ਸਾਰੇ ਇਲਾਕਾ ਨਿਵਾਸੀਆਂ ਲਈ ਇੱਕ ਬਹੁਤ ਹੀ ਖੂਬਸੂਰਤ ਪ੍ਰੋਪਰ ਟਰੈਕ ਬਣ ਜਾਏਗਾ, ਪਾਰਕ ਬਣ ਜਾਏਗਾ, ਜਿੰਮ ਮਸ਼ੀਨਸ ਲੱਗਣਗੀਆਂ। ਅਤੇ ਹਮੇਸ਼ਾ ਹੀ ਸਾਡੀ ਸਾਡੀ ਟੀਮ ਦੀ ਇਹੋ ਹੀ ਕੋਸ਼ਿਸ਼ ਰਹੀ ਆ ਕਿ ਜੋ ਵੀ ਸਤਿਕਾਰਯੋਗ ਰੈਜ਼ੀਡੈਂਟਸ ਵੱਲੋਂ ਡਿਊਟੀ ਲੱਗੇ, ਅਸੀਂ ਉਹਨੂੰ ਨਿਭਾਈਏ ਅਤੇ ਜਿਸ ਤਰ੍ਹਾਂ ਵੀ ਅਸੀਂ ਆਪਣੇ ਇਲਾਕਾ ਨਿਵਾਸੀਆਂ ਦਾ ਸਾਥ ਦੇ ਸਕੀਏ, ਦੇਈਏ। ਧੰਨਵਾਦ ਜੀ।
ਇਲਾਕੇ ਦੇ ਲੋਕਾਂ ਨੂੰ ਲੱਗਦਾ ਇਹਦੇ ਨਾਲ ਸਹੂਲਤ ਕਾਫੀ ਮਹਿਸੂਸ ਹੋਏਗੀ, ਜਿਸ ਤਰ੍ਹਾਂ ਓਪਨ ਏਰੀਆ
ਬਿਲਕੁਲ ਜੀ, ਬਿਲਕੁਲ, ਬਹੁਤ ਸਹੂਲਤ ਮਹਿਸੂਸ ਹੋਏਗੀ। ਤੁਸੀਂ ਦੇਖਿਆ ਕਾਫੀ ਵੱਡੀ ਜਗ੍ਹਾ ਔਰ ਉਸ ਸਾਈਡ ਤੋਂ ਇਹਦੀ ਐਂਟਰੀ ਨੂੰ ਬਣਾਉਣ ਦਾ ਕੰਮ ਵੀ ਸ਼ੁਰੂ ਕਰ ਦਿੱਤਾ ਗਿਆ ਤਾਂ ਕਿ ਜਿਹੜੀਆਂ ਨਾਲ ਵਾਲੀਆਂ ਕਾਲੋਨੀਜ਼ ਆ, ਉਹਨਾਂ ਨੂੰ ਵੀ ਕਾਫੀ ਈਜ਼ੀ ਐਕਸੈਸ ਮਿਲੇਗਾ ਸੈਰ ਕਰਨ ਲਈ। ਇੱਕ ਬਹੁਤ ਹੀ ਖੂਬਸੂਰਤ ਪਾਰਕ ਇੱਥੇ ਬਣਾਇਆ ਜਾ ਰਿਹਾ।
ਇੱਕ ਮੈਡਮ, ਇੰਦਰਾ ਕਲੋਨੀ ਸੜਕ ਬਹੁਤ ਟੁੱਟੀ, ਉਹਦੇ ਬਾਰੇ ਤੁਹਾਡਾ?
ਉਹ ਵੀ ਜੀ ਬਹੁਤ ਜਲਦੀ ਬਣ ਜੂਗੀ। ਜਿਸ ਤਰ੍ਹਾਂ ਹੁਣ ਤੁਹਾਨੂੰ ਪਤਾ ਸਾਰੇ ਪਾਸੇ ਸੜਕਾਂ ਬਣਨੀਆਂ ਸ਼ੁਰੂ ਹੋ ਗਈਆਂ, ਪਰ ਬਾਰਿਸ਼ ਦੇ ਮੌਸਮ ਕਰਕੇ ਮੈਂ ਤੁਹਾਡੇ ਮਾਧਿਅਮ ਨਾਲ ਸਭ ਨੂੰ ਦੱਸਣਾ ਚਾਹੂੰਗੀ ਕਿ ਲੁੱਕ ਦੇ ਪਲਾਂਟ ਬੰਦ ਹੋ ਜਾਂਦੇ ਆ। ਜਿਸ ਤਰ੍ਹਾਂ ਹੀ ਮੌਸਮ ਠੀਕ ਹੋਊਗਾ ਔਰ ਇਹ ਪਲਾਂਟਸ ਚਾਲੂ ਹੋਣਗੇ, ਸਾਰੀਆਂ ਸੜਕਾਂ ਜਿਹੜੀਆਂ ਅਸੀਂ ਆਪਣੇ ਨਾਗਰਿਕਾਂ ਨਾਲ ਕਮਿਟ ਕੀਤੀਆਂ, ਉਹ ਬਹੁਤ ਜਲਦ ਬਣ ਜਾਣਗੀਆਂ।
ਜਾ ਕੇ ਦੌਰਾ ਵੀ ਜਿਹੜਾ ਕੀਤਾ ਜਾਏਗਾ, ਜਗ੍ਹਾ ਜਾਇਜ਼ੇ ਵੀ ਲਏ।
ਜੀ, ਅਸੀਂ ਦੌਰੇ 'ਤੇ ਹੀ ਰਹਿੰਦੇ ਹਾਂ। ਮੇਰੇ ਖਿਆਲ ਤੇ ਤੁਸੀਂ ਨਾਲ ਹੀ ਹੁੰਦੇ ਜੇ, ਮਤਲਬ ਸਪੈਸ਼ਲ ਕੋਈ ਨਿਯੋਤਾ ਨਹੀਂ ਦੇਣਾ ਪੈਂਦਾ ਵੀ ਆ ਕੇ ਦੌਰਾ ਕਰੋ। ਇੱਕ ਇੱਕ ਚੀਜ਼ ਸਾਡੇ ਨੋਟਿਸ 'ਚ ਆ ਅਤੇ ਜਿੱਥੇ ਜਿੱਥੇ ਜਦੋਂ ਜਦੋਂ ਉਹਦਾ ਸਕੋਪ ਬਣਦਾ, ਉਹ ਕੰਮ ਨਾਲ ਹੀ ਤੁਰੰਤ ਸ਼ੁਰੂ ਕਰ ਦਿੱਤਾ ਜਾਂਦਾ।
ਮੈਮ, ਕੱਲ੍ਹ ਇੱਕ ਖਬਰ ਲਗਾਈ ਸੀ ਤੁੰਗਵਾਲਾ ਤੋਂ ਜਿਹੜੀ ਪਾਰਕ ਦਾ ਬਹੁਤ ਗੰਦਾ ਹਾਲ ਹੈ, ਤੇ ਉਹਦੇ ਬਾਰੇ ਕੀ ਕਹਿਣਾ?
ਜੀ। ਤੁੰਗਬਾਲਾ ਪਾਰਕ ਤੋਂ ਕਿਹੜੀ ਵਾਰਡ ਵਿੱਚ?
ਹਾਂ, ਤੁੰਗਵਾਲਾ ਜਿਹੜੇ ਸਕੂਲ ਦਾ ਉਦਘਾਟਨ ਕੀਤਾ ਸੀ ਤੁਸੀਂ ਪਿੱਛੇ, ਜਿਹੜੀ ਮਗਰ ਪਾਰਕ
ਤੁੰਗ ਵਾਲਾ ਚ ਵਾਰਡ ਨੰਬਰ।
ਅੱਛਾ, ਮੇਰੇ ਖਿਆਲ ਇਹ ਵਾਰਡ ਨੰਬਰ ਪੈਂਦੀ ਹੋਏਗੀ ਬਾਰਾਂ।
ਲੱਗ ਬਾਹਰ ਨਰਿੰਦਰ ਤੋਂ।
ਨਰਿੰਦਰ ਤੁੰਗ ਜੀ ਜਿੱਥੇ ਕਾਉਂਸਲਰ ਆ, ਠੀਕ ਹੈ।
ਹਾਂਜੀ ਹਾਂਜੀ।
ਤੇ ਮੇਰੇ ਖਿਆਲ ਇਲਾਕਾ ਨਿਵਾਸੀ ਕਾਉਂਸਲਰ ਸਾਹਿਬ ਦੇ ਧਿਆਨ 'ਚ ਲਿਆਏ ਹੋਣਗੇ ਤੇ ਉਹ ਜਿੱਦਾਂ ਹੀ ਆ ਕੇ ਮਿਲਣਗੇ ਜਾਂ ਕੁਛ, ਤੇ ਉਹਦਾ ਮੈਂ ਦੇਖਦੀ ਹਾਂ ਕਿਸ ਤਰ੍ਹਾਂ ਉਹਦਾ ਸਾਰਾ ਸਮਾਧਾਨ ਕੀਤਾ ਜਾ ਸਕਦਾ। ਨਹੀਂ ਤੇ ਕੋਈ ਗੱਲ ਨਹੀਂ, ਤੁਸੀਂ ਮੇਰੇ ਧਿਆਨ 'ਚ ਲੈ ਆਇਓ, ਉੱਥੇ ਜਾ ਕੇ ਮੈਂ ਕੰਮ ਸ਼ੁਰੂ ਕਰਾ ਦਿੰਦੀ ਜਦ।
ਸਰ, ਕਿੰਨੇ ਦੇਰ ਤੋਂ ਜਿਹੜੀ ਡਿਮਾਂਡ ਸੀ ਤੁਹਾਡੀ ਜੀ ਜਿਹੜੀ ਕਲੋਨੀ ਦੀ?
ਅੱਜ ਪਹਿਲਾਂ ਤਾਂ ਮੈਂ ਕਰਮਜੀਤ ਸਿੰਘ ਜੀ ਰਿੰਟੂ ਸਾਡੇ ਬਹੁਤ ਹਰਮਨ ਪਿਆਰੇ ਨੇਤਾ ਨੇ, ਇਸ ਇਲਾਕੇ ਦੇ ਨੇੜੇ ਕਾਲਜ ਦੇ ਵੀ ਉਹਨਾਂ ਦੇ ਹਲਕੇ ਦੇ ਵਿੱਚ ਹੀ ਪੈਂਦਾ ਹੈਗਾ। ਸਾਡੇ ਚੇਅਰਮੈਨ ਸਾਹਿਬ ਨੇ ਉਹਨਾਂ ਦੇ ਬੜੀ ਲੌਂਗ ਪੈਂਡਿੰਗ ਅਸੀਂ ਡਿਮਾਂਡ ਕੀਤੀ ਸੀ ਉਹਨਾਂ ਨੂੰ ਕਿ ਸਾਡਾ ਜਿਹੜਾ ਹੈ ਇੱਥੇ ਬਾਹਰ ਸਾਡੇ ਨਾਲ ਐਕਚੁਅਲੀ ਕੀ ਹੈ, ਚੌਦਾਂ ਏਕੜ ਦਾ ਕੈਂਪਸ ਆ ਤੇ ਬੜਾ ਅੱਛਾ ਅਸੀਂ ਜਿਹੜਾ ਪਿੱਛੇ ਬੈਕ ਸਾਈਡ ਤੇ ਪਾਰਕ ਬਣਾਇਆ ਹੋਇਆ। ਸੋ ਇਸ ਕਾਲੋਨੀ ਦੇ ਵਿੱਚ, ਇਹ ਡਾਇਮੰਡ ਕਾਲੋਨੀ ਹੈਗੀ ਸਾਡੇ ਇੱਥੇ ਨਾਲ ਨਾਲ ਗ੍ਰੀਨ ਫੀਲਡ ਹੈਗਾ, ਇੱਥੇ ਹੋਰ ਕਾਫੀ ਏਰੀਆ, ਮੂਨ ਐਵੀਨਿਊ, ਕਾਫੀ ਜਿਹੜਾ ਏਰੀਆ ਹੈਗਾ ਜਿੱਥੇ ਕਿ ਲੋਕ ਜਿਹੜਾ ਸੈਰ ਕਰਨ ਨੂੰ ਤਰਸਦੇ ਨੇ ਕਿਉਂਕਿ ਇੰਨੀ ਜਗ੍ਹਾ ਕਿਸੇ ਕੋਲ ਵੀ ਨਹੀਂ ਹੈਗੀ। ਸੋ ਰਿੰਟੂ ਜੀ ਦਾ ਵਿਜ਼ਨ ਸੀਗਾ ਕਿ ਇੱਥੇ ਜਿਹੜਾ ਹੈ ਅਸੀਂ ਆਪਣਾ ਪਾਰਕ ਇੱਥੇ ਵਧੀਆ ਬਣਾ ਦਈਏ, ਸੈਰਗਾਹ ਬਣਾ ਦਈਏ, ਤੇ ਇਹਨਾਂ ਨੂੰ ਅਸੀਂ ਡਿਮਾਂਡ ਕੀਤੀ ਕਿ ਤੁਸੀਂ ਸਾਨੂੰ ਜਿਮ ਵਗੈਰਾ ਵੀ ਦੇ ਦਿਓ, ਸਾਰੇ ਫੈਸਿਲਿਟੀਜ਼। ਸੋ ਅੱਜ ਉਹਨਾਂ ਦਾ ਉਦਘਾਟਨ ਕੀਤਾ, ਸੋ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਡਿਪਟੀ ਮੇਅਰ ਸਾਹਿਬ ਆਪਣੇ ਪ੍ਰਿਯੰਕਾ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹ ਇੱਥੇ ਆਏ ਨੇ ਐਂਡ ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਕਿ ਕਾਰਪੋਰੇਸ਼ਨ ਲੈਵਲ ਤੇ ਜੋ ਵੀ ਚੀਜ਼ਾਂ ਚਾਹੀਦੀਆਂ ਹੋਣਗੀਆਂ, ਉਹ ਸਾਨੂੰ ਇੱਥੇ ਮੁਹੱਈਆ ਕਰਾਈਆਂ ਜਾਣਗੀਆਂ, ਕਿਉਂਕਿ ਇਹ ਵੀ ਉਹਨਾਂ ਦੇ ਹਲਕੇ ਦਾ ਹੀ ਕਾਲਜ ਆ। ਸੋ ਬਹੁਤ ਬਹੁਤ ਧੰਨਵਾਦ। ਅਸੀਂ ਆਸ ਕਰਦੇ ਹਾਂ ਕਿ ਸਰਕਾਰ ਜਿਹੜੀ ਹੈ ਇਸੇ ਤਰ੍ਹਾਂ ਹੀ ਜਿਹੜਾ ਹੈ ਫੰਡਸ ਦਿੰਦੀ ਰਹੇਗੀ ਐਂਡ ਅਸੀਂ ਜਿਹੜਾ ਕਾਲਜ ਨੂੰ ਬਹੁਤ ਚੜ੍ਹਦੀਆਂ ਕਲਾ ਵਿੱਚ ਲੈ ਕੇ ਜਾਵਾਂਗੇ।
ਹਾਂਜੀ ਸਰ, ਅੱਜ ਜੋ ਉਦਘਾਟਨ ਕੀ ਕਹਿਣਾ?
ਨੰਬਰ ਦਸ ਦੇ ਵਿੱਚ ਸਾਰੇ ਹੀ ਅ, ਭਾਜੀ ਕਰਮਜੀਤ ਰਿੰਟੂ ਦਾ ਤੇ ਪ੍ਰੇਮਿਕਾ ਸ਼ਰਮਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੇ ਇੱਕ ਵਾਰੀ ਕਹਿਣ ਤੇ ਹੀ ਅੱਜ ਉਦਘਾਟਨ ਕੀਤਾ ਤੇ ਨਾਲ ਹੀ ਮੈਂ ਧੰਨਵਾਦ ਕਰਦਾ ਪਰਮਵੀਰ ਸਿੰਘ ਮੱਤੇਵਾਲ ਜੀ, ਜਿਨ੍ਹਾਂ ਨੇ ਸਾਡਾ ਬਹੁਤ ਮਾਣ ਕੀਤਾ ਤੇ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਹ ਜੋ ਵੀ ਕੰਮ ਹੈ, ਬਹੁਤ ਜਲਦੀ ਹੱਲ ਕਰਾ ਕੇ ਦਿੱਤਾ ਜਾਵੇਗਾ। ਧੰਨਵਾਦ।